ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਅੱਜ ਅੱਜ ਆਪਾਂ ਵੀਡੀਓ ਲੈ ਕੇ ਆਏ, ਪਰ ਕਾਫੀ ਟਾਈਮ ਬਾਅਦ ਵੀਡੀਓ ਲੈ ਕੇ ਆਏ ਆ, ਕਿਉਂਕਿ ਤੁਹਾਨੂੰ ਪਤਾ ਸਰਦੀਆਂ ਦੇ ਦਿਨ ਸੀ, ਕੁਝ ਘਰ ਵਿੱਚ ਪ੍ਰੋਬਲਮ ਸੀ, ਜਿਸ ਕਾਰਨ ਆਪਾਂ ਵੀਡੀਓ ਨਹੀਂ ਸੀ ਬਣਦੀ, ਤੇ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ ਡੇਲੀ। ਤੇ ਅੱਜ ਆਪਾਂ ਨਵਾਂ ਹੈਕ ਲੈ ਕੇ ਲੈ ਕੇ ਆਏ ਆ। ਤੁਹਾਨੂੰ ਪਤਾ ਹੀ ਹੈ ਵੀ ਹੁਣ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਠੰਡ ਹੋਣ ਕਰਕੇ ਕੱਪੜੇ ਵੀ ਨਹੀਂ ਸੁੱਕਦੇ। ਆਪਾਂ ਇੱਕ ਤਾਂ ਆਪਾਂ ਨੂੰ ਕੱਪੜੇ ਜਿਹੜੇ ਪਾਉਂਦੇ ਆ, ਸੁੱਕਣੇ ਪਾਉਣ ਦਾ ਤਰੀਕਾ ਸਹੀ ਨਹੀਂ ਹੁੰਦਾ ਜਿਹਨਾਂ ਇਹ ਕੱਪੜੇ ਵੀ ਸੁੱਕਣ। ਬਾਕੀ ਧੁੱਪ ਦੇ ਨਾਲ ਜਿਹੜੇ ਕੱਪੜੇ ਸੁੱਕਣੇ, ਉਹਦੇ ਵਰਗੀ ਰੀਸ ਤਾਂ ਹੈ ਨਹੀਂ ਗੀ। ਬਸ ਇਹਨਾਂ ਕੱਪੜੇ ਅੰਦਰ ਕਰ ਲਓ, ਬਾਹਰ ਕਰ ਲਓ, ਹਨਾ। ਕੱਪੜੇ ਸੁਕਾਉਣੇ ਬੜੇ ਔਖੇ ਨੇ, ਸਾਰਿਆਂ ਨਾਲੋਂ ਜ਼ਿਆਦਾ ਔਖਾ ਕੰਮ ਹੁੰਦਾ ਸਰਦੀਆਂ ਵਿੱਚ। ਮਸ਼ੀਨ ਵਿੱਚ ਵੀ ਜਿਹੜੇ ਕੱਪੜੇ ਸੁਕਾਉਂਦੇ ਆ ਤੇ ਉਹ ਵੀ ਬਿਲਕੁਲ ਪੂਰੇ ਨਹੀਂ ਸੁੱਕੇ ਹੁੰਦੇ ਗੇ। ਤੇ ਅੱਜ ਆਪਾਂ ਤਰੀਕਾ ਦੱਸਦੇ ਆ, ਪਰ ਪੂਰੇ ਤਾਂ ਨਹੀਂ, ਫਿਰ ਵੀ ਉਸ ਤਰੀਕੇ ਨਾਲ ਕਾਫੀ ਹੱਦ ਤੱਕ ਫਰਕ ਪੈ ਸਕਦਾ। ਸਰਦੀਆਂ ਵਿੱਚ ਕੱਪੜੇ ਬਹੁਤ ਹੀ ਸੌਖੇ ਤਰੀਕੇ ਨਾਲ ਫਿਰ ਵੀ ਸੁਕਾਏ ਜਾ ਸਕਦੇ ਆ। ਦੇਖੋ, ਅਕਸਰ ਜਿਵੇਂ ਕੋਟ ਆ, ਆਪਾਂ ਕੀ ਕਰਦੇ, ਜਿਵੇਂ ਕੋਟ ਵਗੈਰਾ ਆਪਾਂ ਨਾ ਜਦੋਂ ਮਸ਼ੀਨ ਚੋਂ ਕੱਢਦੇ, ਆਪਾਂ ਇਸ ਤਰ੍ਹਾਂ ਸੁੱਕਣੇ ਪਾ ਦਿੰਦੇ ਹਾਂ। ਇਹ ਹਰ ਘਰ ਵਿੱਚ ਇਦਾਂ ਹੀ ਪਾਉਂਦੇ ਆਪਾਂ ਕੱਪੜੇ ਸੁੱਕਣੇ, ਤੁਸੀਂ ਦੇਖ ਸਕਦੇ ਹੋ, ਇਦਾਂ ਕੱਪੜੇ ਸੁੱਕਣੇ ਪਾ ਦਿੰਦੇ ਆ। ਬਾਅਦ ਚ ਬਾਹਲਾ ਹੋਊਗਾ, ਵਾਰੀ ਵਾਰੀ ਪਲਟਾ ਪਲਟਾ ਦਿੰਦੇ ਆ, ਐਦਾਂ ਪਲਟਾ ਤਾ ਪਲਟਾ ਵੀ ਕੱਪੜੇ ਆਪਣੇ ਸੁੱਕ ਜਾਣ, ਹਨਾ। ਪਰ ਆਪਾਂ ਕੋਟਾਂ ਨੂੰ ਇਸ ਤਰ੍ਹਾਂ ਸੁੱਕਣੇ ਨਹੀਂ ਪਾਉਣਾ। ਉਹਦੇ ਲਈ ਆਪਾਂ ਕੀ ਕਰਨਾ, ਦੋ ਲੈਣੀਆਂ ਚੁੰਡੀਆਂ, ਜਿਹੜੇ ਕੱਪੜੇ ਸੁੱਕਣ ਵਾਲੀਆਂ ਹੁੰਦੀਆਂ ਤੇ ਕੱਪੜਿਆਂ ਤੇ ਲਾਈ ਦੀਆਂ। ਤੇ ਜਿਹੜਾ ਕੋਟ ਆ, ਕੋਟ ਨੂੰ ਆਪਾਂ ਇਸ ਤਰ੍ਹਾਂ ਪਾਉਣਾ, ਇਸ ਤਰ੍ਹਾਂ ਪਾ ਕੇ ਇੱਥੇ ਚੁੰਡੀ ਲਾਉਣੀ ਆ, ਇੱਕ ਇੱਕ ਚੁੰਡੀ ਲਾਉਣੀ ਆਪਾਂ ਇੱਧਰਲੀ ਸਾਈਡ ਇਸ ਤਰ੍ਹਾਂ, ਤਾਂ ਕਿ ਜਿਹੜਾ ਆਹ ਚੀਜ਼ ਇਹਦੀ ਹੈਗਾ ਗੈਪ, ਇਹਦੇ ਵਿੱਚ ਦੀ ਹਵਾ ਪੈ ਸਕੇ ਤੇ ਕੋਟ ਆਰਾਮ ਦੇ ਨਾਲ ਸੁੱਕ ਸਕੇ ਤੇ ਛੇਤੀ ਸੁੱਕ ਸਕੇ। ਹਵਾ ਪਊਗੀ ਇਹਨਾਂ ਨਾਲ, ਇੱਥੇ ਹਵਾ ਪੈ ਕੇ ਕ੍ਰਾਸ ਹੋਊ ਇੱਧਰ ਦੀ ਤੇ ਕੋਟ ਛੇਤੀ ਸੁੱਕ ਸਕੂਗਾ। ਤੇ ਜੇ ਤੁਹਾਨੂੰ ਇਹ ਤਰੀਕਾ ਮੇਰਾ ਵਧੀਆ ਲੱਗਿਆ ਵੀ ਸਰਦੀਆਂ 'ਚ ਕੋਟ ਆਪਾਂ ਇਸ ਤਰ੍ਹਾਂ ਸੁਕਾ ਸਕਦੇ ਹਾਂ, ਜੇ ਤਰੀਕਾ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.